ਵੀਰੋ, ਸਾਰੇ ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਵੀ ਨੀਂਦ ਆਉਂਦੀ ਆ, ਸੋਵੋ ਜ਼ਰੂਰ, ਠੀਕ ਆ ਜੀ? ਨਹੀਂ ਤੇ ਆਹ ਦੇਖ ਲਓ, ਆਹ ਹਾਲ ਹੁੰਦਾ। ਆਹ ਦੇਖੋ ਵੀਰ ਦਾ, ਓ ਮਾਈ ਗੋਡ, ਦੇਖੋ। ਪਰ ਇਹਦੀ ਇੱਕ ਗੱਲ ਸੋਚਣ ਵਾਲੀ ਹੈ ਕਿ ਇਹਨੇ ਸੀਟ ਬੈਲਟ ਲਾਈ ਸੀ ਤਾਂ ਬਚਾਅ ਹੋ ਗਿਆ। ਸੀਟ ਬੈਲਟ ਵੀ ਲਾ ਕੇ ਰੱਖਿਆ ਕਰੋ। ਸੋ ਆਹ ਹੁਣ ਦੂਜੀ ਵੀਡੀਓ ਦੇਖੋ, ਇਹਦੇ ਵਿੱਚ ਵੀ ਬੰਦੇ ਨੇ ਇਹ ਦੇਖਿਆ ਕਿ ਨੀਂਦ ਆ ਰਹੀ ਆ ਤੇ ਉਹਨੂੰ ਪਤਾ ਵੀ ਲੱਗ ਰਿਹਾ, ਪਰ ਰੁਕ ਨਹੀਂ ਰਿਹਾ। ਸਾਡੀ ਸਭ ਤੋਂ ਭੈੜੀ ਆਦਤ ਆ, ਅਸੀਂ ਰੁਕਦੇ ਨਹੀਂ। ਅਸੀਂ ਕਹਿੰਦੇ ਚਲੋ ਕੋਈ ਨਹੀਂ। ਜਦੋਂ ਤੁਹਾਨੂੰ ਲੱਗੇ, ਇੱਕ ਵਾਰੀ ਝਟਕਾ ਲੱਗੇ ਤੇ ਰੁਕਣਾ ਚਾਹੀਦਾ। ਆ ਜਿਹੜੀ ਵਾਈਟ ਲਾਈਨ ਆ, ਇਹਦੇ ਨਾਲ ਤੁਸੀਂ ਬਲੈਕ ਬਲੈਕ ਜੇ ਦੇਖ ਰਹੇ ਨਾ, ਇਹ ਕੈਨੇਡਾ ਅਮਰੀਕਾ ਦੇ ਵਿੱਚ ਇਹਨਾਂ ਨੇ ਸਾਈਡ ਤੇ ਉਹ ਇੱਕ ਖੁਦਰੀ ਖੁਰਦਰੀ ਜਿਹੀ ਚੀਜ਼ ਬਣਾਈ ਹੁੰਦੀ ਹੈ ਕਿ ਤੁਹਾਡਾ ਜਦੋਂ ਟਾਇਰ ਇੱਧਰ ਨੂੰ ਆਵੇ ਤਾਂ ਗੜਰ ਕਰਕੇ ਤੁਹਾਨੂੰ ਅੰਦਰ ਆਵਾਜ਼ ਆਉਂਦੀ ਆ। ਜਿਹੜੇ ਵੀਰ ਇੱਥੇ ਗੱਡੀਆਂ ਚਲਾਉਂਦੇ ਜਾਂ ਟਰੱਕ ਚਲਾਉਂਦੇ, ਉਹਨਾਂ ਨੂੰ ਪਤਾ। ਤੇ ਇਹਦੇ ਨਾਲ ਇਹ ਹੈ ਵੀ ਤੁਹਾਡਾ ਬਚਾਅ ਹੁੰਦਾ। ਤੁਹਾਨੂੰ ਨੀਂਦ ਆਉਂਦੀ ਹੈ ਜਾਂ ਤੁਸੀਂ ਕਿਤੇ ਫੋਨ 'ਚ ਲੱਗੇ ਹੋ ਜਾਂ ਇੱਧਰ ਉੱਧਰ ਧਿਆਨ, ਤੁਹਾਨੂੰ ਪਤਾ ਲੱਗ ਜਾਂਦਾ। ਇਹ ਤੁਸੀਂ ਧਿਆਨ ਨਾਲ ਦੇਖਿਓ, ਇਹਨੂੰ ਇੱਕ ਦੋ ਵਾਰੀ ਇਹਨੂੰ ਪਤਾ ਵੀ ਲੱਗਿਆ ਕਿ ਮੇਰਾ ਟਰੱਕ ਇੱਧਰ ਉੱਧਰ ਜਾ ਰਿਹਾ, ਪਰ ਵੀਰ ਨੇ ਰੋਕਿਆ ਨਹੀਂ। ਆਹ ਦੇਖਿਓ ਹੁਣ ਕੀ ਬਣਦਾ। ਸੋ ਇਸ ਕਰਕੇ ਇਹ ਚੀਜ਼ਾਂ ਦਾ ਖਿਆਲ ਰੱਖੀਏ। ਦੇਖੋ ਹੁਣ ਟਰੱਕ ਪਲਟ ਜਾਣਾ ਤੇ ਪਰ ਇਹਨਾਂ ਚੀਜ਼ਾਂ ਦਾ ਅਸੀਂ ਕਿਉਂ ਨਹੀਂ ਖਿਆਲ ਰੱਖਦੇ? ਇਹਨੇ ਵੀ ਸੀਟ ਬੈਲਟ ਲਾਈ ਸੀ, ਠੀਕ ਆ।